ਭਰਾਵਾਂ ਨੂੰ। ਤੇ ਜਿਹੜੀ ਅੱਜ ਵਾਲੀ ਵੀਡੀਓ ਨਾ, ਇਹ ਤੁਹਾਨੂੰ ਇੱਕ ਖਾਸ ਵੀਡੀਓ ਤੁਹਾਨੂੰ ਦੱਸ ਰਿਹਾ ਮੈਂ। ਜਿਵੇਂ ਹੁਣ ਆਪਾਂ ਆਹ ਗਾਂ ਦੀ Metricef ਭਰਨੀ ਹੈ, ਦੇਖੋ Metricef ਦੇ ਨਾਲ ਇੱਕ ਆਹ ਗੰਨ ਵੀ ਆਉਂਦੀ ਹੈ ਭਰਨ ਵਾਸਤੇ, ਗਲਵਜ਼ ਆਉਂਦਾ ਹੈ ਤੇ ਆਹ Metricef IU ਜਿਹੜੀ ਹੈ ਟਿਊਬ ਹੈ। ਇਹ ਕੀ ਹੁੰਦਾ ਹੈ, ਕਈ ਜਿਹੜੇ ਨਵੇਂ ਮੁੰਡੇ ਪ੍ਰੈਕਟਿਸ ਕਰਦੇ ਨੇ, ਉਹ ਇਹਦੇ ਨਾਲ ਹੀ ਦਵਾਈ ਭਰਨ ਲੱਗ ਜਾਂਦੇ ਨੇ। ਇਹ ਦਵਾਈ ਭਰੀ ਜਾਊ ਇਹਦੇ ਨਾਲ, ਪਰ ਇਹ 100 ਦੇ ਵਿੱਚੋਂ 10 ਜਾਂ 20 ਦੇ ਇਹ ਕ੍ਰੋਸ ਹੁੰਦੀ ਹੈ, ਕਿਉਂਕਿ ਬੱਚੇਦਾਨੀ ਦੇ ਜਦੋਂ ਆਪਾਂ ਇਹਨੂੰ ਅੰਦਰ ਟਪਾਉਂਦੇ ਹਾਂ, ਕਈ ਵਾਰੀ ਨਹੀਂ ਲੰਘਦੀ ਤਾਂ ਇਹ ਜ਼ਖਮ ਵੀ ਕਰ ਸਕਦੀ ਹੈ, ਕਿਉਂਕਿ ਕਈਆਂ ਦੀ ਬੱਚੇਦਾਨੀ ਥੋੜ੍ਹੀ ਜਿਹੀ ਵੀਕ ਹੁੰਦੀ ਹੈ ਜਾਂ ਕਿਸੇ ਦੇ ਵਿੱਚ ਮਾੜਾ ਜਿਹਾ ਵਲ ਹੁੰਦਾ, ਵੈਸੇ ਕ੍ਰੋਸ ਨਹੀਂ ਹੁੰਦੀ। ਇਹ ਤੁਸੀਂ ਜੇ ਦਵਾਈ ਭਰਨੀ ਹੈ, ਖਾਸ ਕਰਕੇ ਜੇ ਭਲੂਣ ਨੇ ਉਹਨਾਂ ਨਾਲ ਤਾਂ ਉਹਨਾਂ ਦੇ ਤਾਂ ਇਹ ਕ੍ਰੋਸ ਹੁੰਦੀ ਹੋਈ ਨਹੀਂ ਹੈਗੀ। ਤੁਸੀਂ ਜੇ ਦਵਾਈ ਭਰਨੀ ਹੈ, ਤੁਹਾਨੂੰ ਇੱਕ ਹੋਰ ਸੌਖਾ ਤਰੀਕਾ ਦੱਸੂਗਾ ਇਹਦਾ। ਦੇਖੋ, ਇਹਦਾ ਕੋਈ ਫਾਇਦਾ ਨਹੀਂ। ਸਭ ਤੋਂ ਸੌਖਾ ਤਰੀਕਾ ਹੈ, ਜਿਹੜੀ ਆਪਾਂ ਸ਼ੀਥ ਹੈ ਨਾ, ਟੀਕਾ ਭਰਨ ਵਾਲੀ ਆਪਣੀ ਆਹ ਸ਼ੀਥ ਹੈ, ਇਹਨੂੰ ਕੀ ਕਰਨਾ ਤੁਸੀਂ, ਤੁਹਾਡੇ ਕੋਲ ਬਾਲਕ੍ਰਿਸ਼ਨ ਦੀ ਸ਼ੀਥ ਹੋਣੀ ਚਾਹੀਦੀ ਹੈ। ਦੂਜੀ ਇੱਕ ਬਾਲਕ੍ਰਿਸ਼ਨ ਦੀ ਪਤਲੀ ਵੀ ਹੁੰਦੀ ਹੈ, ਉਹ ਨਹੀਂ ਕੰਮ ਕਰਦੀ। ਬਾਲਕ੍ਰਿਸ਼ਨ ਦੀ ਜਿਹੜੀ ਹੈ ਹਰੇ ਪਲੱਗ ਵਾਲੀ ਜਿਹੜੀ ਸ਼ੀਥ ਹੈ, ਇਹ ਲੈਣੀ ਹੈ। ਇਹਨੂੰ ਉੱਪਰੋਂ ਤੁਸੀਂ ਜਿੱਥੇ ਤੱਕ ਇਹਦੇ ਕੱਟ ਲੱਗਿਆ ਹੁੰਦਾ ਹੈ, ਉੱਥੋਂ ਕੱਟ ਲੈਣੀ ਹੈ। ਇੱਥੋਂ ਨੱਪ ਕੇ ਇਹਦਾ ਜਿਹੜਾ ਲੌਕ ਹੈ, ਇਹ ਕੱਢ ਲਿਆ ਕਰੋ ਇਹਨੂੰ। ਇਹ ਕੱਢ ਕੇ ਤੇ ਆਹ ਆਪਣੇ ਕੋਲੇ ਗੰਨ ਹੈ, ਇਹ ਸਾਫ਼ ਹੋਣੀ ਚਾਹੀਦੀ ਹੈ। ਹੁਣ ਧੋ ਕੇ ਮੈਂ ਲਿਆਇਆ, ਧੋ ਕੇ ਲਿਆਇਆ, ਸਾਫ਼ ਕਰਕੇ ਇਹ 'ਤੇ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ। ਦੁਬਾਰੇ ਫਿਰ ਸਾਫ਼ ਕਰ ਲੈਂਦੇ ਹਾਂ। ਇਹਦੇ ਸ਼ੀਥ ਦੇ ਉੱਪਰ ਜਿਹੜੀ ਸ਼ੀਥ ਹੈ, ਇਹਨੂੰ ਗੰਨ 'ਚ ਪਾ ਕੇ ਤੁਸੀਂ ਇਹਦੇ ਨਾਲ ਦਵਾਈ ਭਰਨੀ ਹੈ। ਦੇਖੋ, ਇਹ ਬਹੁਤ ਵਧੀਆ ਜਿਹੜੀ ਹੈ, ਬਹੁਤ ਵਧੀਆ ਤਰੀਕੇ ਨਾਲ ਕ੍ਰੋਸ ਹੋ ਜਾਊਗੀ। ਜਦੋਂ ਆਪਾਂ ਦੂਜੀ ਜਿਹੜੀ ਇਹਦੇ ਨਾਲ ਸਲਾਈ ਹੁੰਦੀ, ਉਹਦੇ ਨਾਲ ਭਰਦੇ ਹਾਂ ਨਾ, ਫਿਰ ਇਹ ਕਈ ਵਾਰੀ ਉਹ ਹੋਣ ਲੱਗ ਜਾਂਦੀ ਹੈ, ਅੰਦਰ ਜ਼ਖਮ ਬਣਾ ਆਉਂਦੀ ਹੈ, ਫਿਰ ਦਵਾਈ ਹੈ ਜਿਹੜੀ ਲੜਨ ਲੱਗ ਜਾਂਦੀ ਹੈ। ਇੱਥੋਂ ਕੱਟ ਕੇ ਦੁਬਾਰੇ ਬਣਾ ਦੇ, ਮਾੜਾ ਗਿੱਲਾ ਕਰ ਦਿਓ। ਇਹਨੂੰ ਦੇਖੋ, ਆਪਾਂ ਕ੍ਰੋਸ ਕਰਾਂਗੇ ਨਾ, ਇਹ ਬਹੁਤ ਵਧੀਆ ਕ੍ਰੋਸ ਹੋਊਗੀ, ਬਿਲਕੁਲ ਆਰਾਮ ਨਾਲ। ਜਿਵੇਂ ਆਪਾਂ ਮੰਨ ਲਓ AI ਕਰਨੀ ਹੈ, ਉਵੇਂ ਇਹ ਕ੍ਰੋਸ ਹੋਊਗੀ। ਮਾੜਾ ਧਿਆਨ ਰੱਖਿਓ ਵੀ ਜਦੋਂ ਆਪਾਂ ਕ੍ਰੋਸ ਕਰਾਂਗੇ ਨਾ, ਮਾੜਾ ਜਿਹਾ ਕੋਈ ਗੋਹਾ ਵਗੈਰਾ ਨਾ ਲੱਗੇ। ਕਿੱਡੀ ਵਧੀਆ ਆਰਾਮ ਨਾਲ ਹੈ ਜਿਹੜੀ ਇਹ ਗੰਨ ਹੈ, ਇਹ ਪਾਸ ਹੋ ਰਹੀ ਹੈ। ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਪਾਸ ਹੋਈ ਹੈ। ਇਹਨੂੰ ਤੁਸੀਂ ਆਰਾਮ ਨਾਲ ਜਿਹੜਾ ਗਲਵਜ਼ ਆਪਣਾ ਲਾਹ ਲੈਣਾ, ਗਲਵਜ਼ ਲਾਹ ਕੇ ਇਹਨੂੰ ਅੱਧਾ ਲਾਹ ਲਿਆ ਕਰੋ ਐਵੇਂ। ਆਹ ਦੇਖੋ, ਸਾਫ਼ ਹੋ ਗਿਆ, ਨਾਲੇ ਤਾਂ ਗੋਹਾ ਨਹੀਂ ਲੱਗੂਗਾ। ਲੈ ਉਰਾਂ ਲਿਆਓ ਵੀਰੇ, ਇੱਧਰ ਦੇਖੋ, ਇਹਨੂੰ ਤੁਸੀਂ ਸਾਫ਼ ਕਰਕੇ ਆਹ ਜਿਹੜੀ ਸ਼ੀਥ ਹੈ, ਇਹਦੇ ਵਿੱਚ ਬਿਲਕੁਲ ਪੂਰੀ ਦੀ ਪੂਰੀ ਪੈ ਜਾਊਗੀ, ਆ ਦੇਖੋ। ਤੇ ਇਹਦੇ ਨਾਲ ਜਦੋਂ ਆਪਾਂ ਦਵਾਈ ਭਰਾਂਗੇ, ਇੱਕ ਤੁਪਕਾ ਵੀ ਜਿਹੜੀ ਦਵਾਈ ਆਪਣੀ ਖਰਾਬ ਨਹੀਂ ਹੋਊਗੀ। ਦੁਬਾਰੇ ਇਹ 'ਚ ਹਵਾ ਭਰ ਕੇ ਦੁਬਾਰੇ ਫੇਰ ਇਹਨੂੰ ਵਿੱਚ ਕਰ ਦਿਓ, ਜਿਹੜੀ ਕੋਈ ਮਾੜੀ ਮੋਟੀ ਨਾਲ ਲੱਗੀ ਰਹਿ ਜੂਗੀ, ਸਾਰੀ ਦਵਾਈ ਅੰਦਰ ਲੰਘ ਜੂਗੀ। ਇਹਦੇ ਨਾਲ ਨਾ ਤਾਂ ਦਵਾਈ ਲੜੂਗੀ, ਬਿਲਕੁਲ ਨਹੀਂ ਲੜਦੀ ਅੰਦਰ, ਤੇ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ ਵਧੀਆ ਮਿਲੂਗਾ। ਇਹਦਾ ਖਾਸ ਕਰਕੇ ਧਿਆਨ ਰੱਖਿਆ ਕਰੋ, ਖਾਸ ਕਰਕੇ ਫਾਰਮਰ ਵੀ ਤੇ ਜਿਹੜੇ ਨਵੇਂ ਮੁੰਡੇ ਜਿਹੜੇ ਆਪਣੇ ਪ੍ਰੈਕਟਿਸ ਕਰਦੇ ਨੇ, ਉਹ ਦਰਅਸਲ ਇਹਦੇ ਨਾਲ ਇਸ ਜਿਹੜੀ ਆਪਣੀ ਆਹ ਸਲਾਈ ਹੈ, ਇਹਦੇ ਨਾਲ ਹੀ ਕ੍ਰੋਸ ਕਰਦੇ ਨੇ। ਇਹਦੇ ਨਾਲ ਨਾ ਕਰਿਆ ਕਰੋ, ਇਹਦੇ ਨਾਲ ਨਹੀਂ ਬਣਦਾ ਕੰਮ, ਓਨਾ ਵਧੀਆ ਰਿਜ਼ਲਟ ਨਹੀਂ ਆਉਂਦਾ। ਕਿਸੇ ਕਿਸੇ ਦੇ ਕ੍ਰੋਸ ਹੁੰਦੀ ਹੈ, ਹੁੰਦੀ ਜ਼ਰੂਰ ਹੈ, ਪਰ ਇਹ ਕਿਸੇ ਕਿਸੇ ਦੇ ਹੁੰਦੀ ਹੈ। ਧੰਨਵਾਦ।